ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਜੈਸਮੀਨ ਦੀਦੀ ਘਰਾਂ ਆ ਗਏ ਤੇ ਹੁਣ ਚੱਲਦੇ ਉੱਧਰ ਨੂੰ ਤੇ ਨਾਲੇ ਤੁਹਾਨੂੰ ਦਿਖਾਉਂਦੇ ਕਿਊਟ ਜਿਹਾ ਬੇਬੀ। ਤੇ ਚਲੋ ਚੱਲਦੇ ਜੈਸਮੀਨ ਦੀਦੀ ਰਾਂ ਦੇ ਘਰਾਂ।
ਲਗਾ
ਮੈਂ ਕਿਹਾ ਵਾਸੀਆਂ ਲੰਦੀ ਆ ਇਹ। ਹਾਏ ਹਾਏ। ਆ ਗਈ ਆਪਣੇ ਮਾਮੂ ਕੋਲ
ਖੋਲਦੀ ਅੱਖਾਂ ਮੇਰੇ
ਮੈਂ ਕੋਲ ਆਉਂਦੀ ਸਾਰੀ
ਦੇਖ।
ਸੱਚੀ ਗੱਲ ਨਹੀਂ ਬਹੁਤ
ਆਈ
ਹਾਂ ਤਾਂ ਹੀ ਨਿਗਾਹ ਕਿਆ ਕਰਦੀ ਨਿਆਣੇ
ਧੁੱਪ ਪੈਂਦੀ।
ਤਾਂ ਹੀ ਤਾਂ ਐਨਕਾਂ ਲੱਗ ਗਈਆਂ।
ਦੋ ਵਾਰ ਮਾਮਾ ਕਹਿ ਕੇ ਮਾਮਾ ਬਣਦਾ।
ਮਾ ਮਾ ਮਾ
ਹੂੰ।
ਮਾਮਾ ਮਾ
ਦੇਖਦੀ ਮਾਮੇ ਨੂੰ।
ਹਾਂ।
ਮੰਮੀ ਕਰਨਾ ਮਾ ਮੰਮੀ ਕਰਨਾ ਮਾ
ਮਾਮਾ।
ਨੌ ਕਿਆ ਰੱਖਿਆ ਹਰਗੁਣ ਹੈ
ਮਾ
ਇਹਨੇ
ਨੌ ਕਿਆ ਹਰਗੁਣ ਰੱਖਿਆ
ਹਰਗੁਣ।
ਹਰਗੁਣ
ਹਾਂ ਸੋਹਣਾ ਨਾਲੇ ਹੈ
ਆਹ ਹੀ ਨਿਕਲੇ ਤਾਂ ਜੈਸਮੀਨ ਹਨੇ
ਆਹਾ
ਅਹ ਕਿੱਥੇ ਕਢਵਾਇਆ?
ਹਜੂਰ ਸਾਹਿਬ ਦਾ ਹੁਕਮਨਾਮਾ ਤਾਂ ਹਾਂ।
ਉਹ ਚ ਦੇਖਿਆ ਫੋਨ ਵਿੱਕੀ ਸਿੰਘ ਨੇ 4 ਵਜੇ।
ਹਜ਼ੂਰ ਸਾਹਿਬ ਤੇ ਵੀ ਹਾਂ ਨਿਕਲਿਆ ਹਰਿਮੰਦਰ ਸਾਹਿਬ ਤੇ ਵੀ ਹਾਂ ਨਿਕਲਿਆ।
ਹੂੰ
ਇੱਕ ਹੋਰ ਕਿੱਥੇ ਦਾ ਤੇ ਕਿ ਉੱਥੇ ਦੇ ਹਾਂ ਕਈ ਜਗ੍ਹਾ ਤੇ ਹਾਂ ਨਿਕਲਿਆ।
ਤਿੰਨ ਜਗ੍ਹਾ ਤੇ ਹਾਹਾ ਹੀ ਨਿਕਲਿਆ।
ਹਾਂ ਹੂੰ
ਸਾਡਾ ਵੀ ਅਸੀਂ ਕਢਾਇਆ ਤਾ ਗੁਰਦੁਆਰੇ ਡੈਡੀ ਨੇ ਕੱਢਿਆ ਤਾਂ ਹਰਾ ਹਾ ਹੀ ਆ।
ਹਾਂ ਹੀ ਨਿਕਲਿਆ।
ਭਾਣਜਾ ਲੱਗਿਆ ਕਿਆ ਲੱਗਿਆ?
ਮਾਮਾ
ਭਾਣਜੀ
ਹਰਕੀਰਤ।
ਭਾਣਜਾ
ਹਰ ਕੀ ਫਿਰ ਉਹ ਕਹਿੰਦਾ ਸਿਮਰਨ ਕਹਿੰਦਾ
ਭਾਣਜੀ
ਭਾਣਜੀ।
ਮਾ ਨਾ ਮਾਮਾ ਭਾਣਜਾ
ਨਾਲੇ ਮਿਲ ਜੂਗੇ ਹਰ ਚੀਜ਼ ਰੱਖਤਾ
ਹੂੰ
ਭਾਣਜੀ।
ਭਾਣਜੀ।
ਤੇਰੇ ਮਗਰ ਮਗਰ ਫਿਰੇ ਕਰਨਾ ਸੀ ਮਾਮੂ ਦੇ ਵਿਆਹ 'ਚ ਜਾਣਾ ਏ। ਮਾਮੂ ਨੂੰ ਕਹੋ ਚੀਜੀ
ਹਾਂ।
ਮਾਮੂ ਤਾਂ ਠੀਕ ਆ ਜੇ ਵਿਚਾਰੇ ਨਾਨੂ ਦੇ ਵਿਆਹ 'ਚ ਕਹਿਣਗੇ ਫੇਰ ਔਖਾ।
ਲਿਆ ਦੂਗਾ।
ਸਾਡੀ ਵੀ ਹੋਣੀ
ਨਾਨੂ ਦਾ
ਨਾਨੂ ਦੇ ਚ ਵੀ ਆ ਜਾਣਾ ਨਾ ਦੌੜ ਕੇ।
ਨਾਨੂ ਦਾ
ਕੱਦਾ।
ਹਾਂ। ਹਰਕੀਤ ਆਈ ਆ ਨਾਨੀ ਦੇ ਵਿਆਹ ਨੂੰ
ਉਹਦਾ ਰੀ ਹੁਣ ਦੇਖ ਲੈ ਰੀਤਾ ਕਰਨ ਨੂੰ ਨੀ ਤੇ ਛੱਡਦੇ।
ਹੈਪੀ ਦੇ ਵਿਆਹ ਨੂੰ ਆਈ ਤਾਂ।
ਸਾਰੇ ਕਹਿੰਦੇ ਕਹਿੰਦੇ ਜਦ ਤੱਕ ਘਰ ਨਹੀਂ ਪਿਆ ਰੀਤ ਤਾਂ ਉਧਰ ਹੀ ਰਹੀ ਆ। ਮੈਂ ਕਿਹਾ ਰੀਤ ਨੂੰ ਉਧਰ ਰਾਖੀ ਕਰਨ ਵਾਲੇ ਹੈ ਕਿਤੇ। ਮਿੱਟੀ ਤੇ ਤੇ ਜਦੇ ਚੜ ਜਾਂਦੀ ਸੀ ਉਧਰ।
ਇਹ ਪੂ- ਇੱਕ ਵਾਰ ਦੱਸਦੀ ਹੁੰਦੀ ਸੀ ਮੈਂ ਉੱਧਰ ਜਾ ਕੇ ਖੇਲਣਾ ਮਿੱਟੀ 'ਚ ਮੈਂ ਮਿੱਟੀ 'ਚ ਖੇਲਣਾ।
ਸਪੈਸ਼ਲੇ ਵੀਰ ਜੀ ਨੇ ਮਿੱਟੀ ਦੀ ਢੇਰੀ ਬਣਾਤੀ ਉਹਦੀ ਵੀ ਤੂੰ ਖੇਡੀ ਜਾ ਇੱਥੇ।
ਰੇਤਾ ਹਾਂ ਉਹਨੇ ਆਪ ਕਹੀ ਨਾਲ ਆਪ ਰਸਤਾ ਬਣਾਇਆ।
ਵੀ ਚੜੀ ਜਾਊਗੀ ਉੱਪਰ ਉਤਰੀ ਜਾਊਗੀ।
ਨਿਆਣੇ ਨੂੰ ਹੁੰਦਾ ਹੀ ਮਿੱਟੀ ਦਾ ਇੱਕ ਨਿਆਣੇ ਖੇਡਣਾ ਚਾਹੀਦਾ ਮਿੱਟੀ ਦਾ।
ਕੁਛ ਉਹ ਜਸਵੀਰ ਵੀਰ ਜੀ ਨੂੰ ਵੀ ਨਿਆਣਿਆਂ ਦਾ ਹੈਗਾ।
ਹੂੰ।
ਹਮ।
ਇੱਧਰ ਜੇ ਡਰਨੇ ਨਹੀਂ ਅੱਛਾ
ਆਂਦਾ ਬਈ।
ਲੈ ਉਹ ਤਾਂ ਨਾ ਦੇਖ ਕੇ ਹੀ।
ਲੈ ਹੁਣ ਘਟ ਗਈ ਹੁਣ ਘਟ ਗਈ ਹੁਣ
ਇਹ ਭਾਈ ਵੀ
ਹੁਣ ਜਦ ਜਿੱਦਣ ਦਾ ਬੇਬੇ ਨੇ ਕਿਹਾ ਵੀ ਮੈਂ ਸੋਟੀ ਫੇਰੂੰਗੀ ਉਦਣ ਦੀ ਘਟੀ ਆ ਨਹੀਂ ਤਾਂ।
ਕਿਵੇਂ ਕਰਦੀ ਹਾਂ ਹੁਣ ਘਟ ਹਾਂ ਹੁਣ ਹੁਣ ਘਟ ਗਈ ਨਾ ਹਜੇ ਅੰਦਰ ਵੜਨ ਲੱਗੀ ਆਈ ਹੁੰਦੀ ਸੀ ਹਜੇ ਐਂ ਕਰਦਾ ਹੁੰਦਾ।
ਉਹ ਨਾ ਮੋੜੇ ਨਹੀਂ ਨਹੀਂ।
ਇਹ ਮੈਨੂੰ ਪਤਾ ਇੱਕ ਦਿਨ ਇਹ ਮੈਂ ਕਹਿ ਬੈਠੀ ਮੈਂ ਕਿਹਾ ਕੋਈ ਨਾ ਮੈਂ ਮਾਰੂੰਗੀ।
ਹਾਂ।
ਉਹ ਕਿਤੇ ਵੀਰ ਜੀ ਥੱਲੇ ਬੈਠਾ ਹੋਣਾ।
ਉਹ ਹੀ ਨੇੜੇ ਦਾ ਦੇਖ ਲਓ ਕਾਕਾ।
ਉਹ ਕਹਿੰਦਾ ਕਿ ਤੇਰਾ ਗਰਦਨ ਵੜਦਾ ਮੈਂ ਕਿਹਾ ਤੂੰ ਤਾਂ ਤੂੰ ਦੰਦਾ ਲੈ ਕੇ ਆਉਂਗੀ।
ਹੂੰ। ਉਹ ਕਾਕਾ ਹੌਲੀ ਹੌਲੀ ਲੈ ਅੱਖਾਂ ਖੋਲ ਖੋਲ ਦੇਖਦਾ।
ਇਹ ਜੀ ਮੋੜ ਤੇ ਖੜੇ ਮੋੜ ਤੇ ਜੇ ਮੁੜ ਗਏ।
ਹੂੰ।
ਹਾਂ।
ਆ ਗਿਆ ਆ ਗਿਆ ਆ ਗਿਆ।
ਆਇਓ ਕਰ ਦਿੰਦੀ ਆ।
ਉਹ ਵੀ ਤਾਂ ਹਜੇ ਮੈਂ ਵੜ ਨਹੀਂ ਅੰਦਰ ਐ ਕਰਦਾ ਜਦ
ਠੀਕ ਹੈ ਬਾਈ।
ਹਾਂ ਬਸ ਆਇਓ ਕਰ ਦਿੰਦੀ
ਸਮਝ ਜਦੇ ਸਮਝ ਜਾਂਦੀ ਮੈਨੂੰ ਕਹਿੰਦਾ।
ਓਕੇ।
ਹਾਂ।
ਹਾਂ ਦਰਜੇ ਹੀ ਪੈ ਗਿਆ।
ਮੈਂ ਕਿਹਾ ਚੜਾਉਂਦੇ ਹੁੰਦੇ ਫਿਰ ਡਰ ਜਿਹਾ ਪੈ ਜਾਂਦਾ ਨਿਆਣੇ ਦੇ ਨਾ।
ਜੇ ਉਹ
ਹਾਂ ਮੈਂ ਕਿਹਾ ਦੇਖਦੀ ਆ ਕੱਟਣੇ ਵਾਲਾ ਹੋਰ।
ਅੱਛਾ।
ਪਤਾ ਨਹੀਂ
ਕਿਆ ਕਰਾਂ ਡਰ ਜਿਹਾ ਪੈ ਗਿਆ।
ਹੱਸਦਾ ਉਹਨੇ ਨਿੰਬੂ ਨਹੀਂ ਦੇਖੇ ਤੁਹਾਡੇ।
ਮੈਂ ਤਾਂ ਕਿਹਾ ਤੇ ਇੱਕ ਦਿਨ ਮੈਂ ਕਿਹਾ ਆ ਜਾ ਬਹੁਤ ਲੱਗੇ ਹੋਏ ਨਿੰਬੂ
ਲੈ ਚਲ ਭਾਂਬਰੀ ਵਾਲਿਆਂ ਦੇ ਨਿੰਬੂ ਲੱਗੇ ਵੇ ਸਾਰੇ ਤੋੜ ਤੇ ਨੇ
ਹਾਂ।
ਹਾਂ।
ਲੈ ਪੱਧਰ ਤੇ।
ਚੱਲ।
ਟੋਪੀ ਉਤਰ ਗਈ।
ਹਰਗੁਣ ਦੀ ਵੀ ਲੈ ਲਈ ਦੀਦੀ ਬਾਅਦ ਚ ਕੱਪੜਿਆਂ ਚ ਉਹਨਾਂ ਚ ਕੱਪੜਿਆਂ ਚ
ਨਾ ਡੇੜੀ ਵਾਲੇ।
ਸਾਡੀ ਤਾਂ ਫੋਟੋ ਇੱਕ ਦਿਨ ਦੀ ਹੈ ਹਰਗੁਣ ਦੀ ਕਿਸੇ ਕੋਲ ਫੋਟੋ ਹੀ ਨਹੀਂ ਹੋਣੀ ਪਹੁੰਚੀਆਂ ਨਹੀਂ
ਮੈਂ ਤਾਂ ਨਾਮ ਹੀ ਭੁੱਲ ਗਿਆ ਤਾ ਕੱਲ ਮੰਮੀ ਨੇ ਨਾਮ ਪੁੱਛੀ ਗਏ।
ਹਰਗੁਣ।
ਹਰਗੁਣ।
ਹਾਂ ਮੈਂ ਕਿਹਾ ਨਾਮ ਕਿਆ ਰੱਖਿਆ ਮੈਂ ਕਿਹਾ ਕਹਿੰਦਾ ਕੁਛ ਹਾਂ ਹੀ ਤੇ ਕਹਿ ਰਹੇ ਤੇ।
ਮੈਂ ਹਰ
ਆਪਾਂ ਵੀ ਆਪਣਾ ਵਧੀਆ ਜਿਹਾ ਰੱਖਣਾ ਹੈ।
ਇਹ ਹੈ?
ਇਹਦਾ ਨਾਨਕਿਆਂ ਦਾ
ਮੈਂ ਹਰਕੀਰਤ ਤੇ ਗਈ ਆ।
ਹਾਂ ਨਾਨਕੇ ਦਾ ਵੀ
ਨਾ ਕਹਿ ਕੇ ਆਏ ਆ ਵੀਰ ਜੀ ਕਹਿੰਦੇ ਆਪਾਂ ਆਪਣਾ ਇੱਕ ਹੋਰ ਨਾਂ
ਉਹ ਨਾਨਕਿਆਂ ਦਾ ਵੀ ਰੱਖਣਾ।
ਨਾ ਦਾਦਕਿਆਂ ਦਾ ਹਰਗੁਣ?
ਰੱਖਾਂਗੇ।
ਆਪਾਂ ਵੀ ਕਢਾਉਂਗੇ ਹਾਂ ਦਾਦਕਿਆਂ ਦਾ ਹਰਗੁਣਾ।
ਵੀ ਫਾਈਨਲ ਪੱਕਾ ਨਾਮ ਹਰਗੁਣ ਹੋਊਗਾ ਵੀ
ਅੱਛਾ।
ਹਾਂ
ਮਾਸੀ।
ਸ਼ਾਰਟ ਨੇਮ ਵੀ ਦੇਖ
ਉਹ ਅਸੀਂ
ਕੱਚਾ
ਲੈਂਦੇ ਆ।
ਆਪਣਾ ਰੱਖ ਲੂਗੇ ਨਹੀਂ ਵੀ ਉਹ ਦਾਦਕਿਆਂ ਦਾ ਹੀ ਚੱਲੂਗਾ।
ਹਾਂ ਕੱਚਾ।
ਮਾਸੀ।
ਮਾਸੀ
ਮਾਸੀ ਹੋ
ਚੱਲੂਗਾ ਉਹਦਾ।
ਆ ਮੈਂ।
ਲੱਗੀ।
ਇਹਦੀ ਤਾਂ ਨਾਨੀ ਆ।
ਅੱਛਾ। ਠੀਕ ਹੈ ਠੀਕ।
ਜਾਂ ਨਾਨੀਆਂ ਹੀ ਆ ਸਾਰੀਆਂ ਬੈਠੀਆਂ ਹੁਣ ਅਸੀਂ।
ਸ਼ਾਂਤੀ ਤਾਈ ਕਹਿੰਦੀ ਤੈਨੂੰ ਇਹ ਵੀ ਮਾਸੀ ਕਹੂਗੀ। ਮੈਂ ਕਿਹਾ ਕਾਹਤੇ ਕਹੂਗੀ ਨਾਨੀ ਕਹਾਉਂਗੀ।
ਨਾ ਉਹ ਗਈ ਹੁਣ ਸ਼ਾਮ ਤੇ ਉਰੇ ਤੇ ਆਈ
ਨਾ।
ਹਾਂ ਗਈ ਗਈ।
ਤੇ।
ਆਏ ਤੇ ਦੁੱਬ ਦੇਣ ਆਏ ਤੇ ਵਧਾਈਆਂ।
ਹਾਂ ਮੈਂ ਵੀ ਨਹੀਂ ਆਵਾਂਗਾ ਤਾਈ ਜਾਂਦੀ ਕਹਿੰਦੀ ਆਈ ਹੈ ਕਹਿੰਦੀ ਚੱਲੀ।
ਨਾ ਚਲੀ
ਨਾ ਆ ਗਏ ਤੇ।
ਕਰਨ ਮਾਮਾ। ਸ਼ੁਭ ਗਿਆ ਮਣੀ?
ਹਾਂ ਕਰਨ ਦਾ ਤਾਂ
ਇਹ ਸ਼ੁਭੋ ਕਿੱਥੇ ਨੱਠ ਗਈ?
ਸਿਆਣਾ
ਮੈਂ ਵੀ ਚਾਰ ਕੁ ਦਿਨ ਗਈਆਂ ਤੇ ਪੰਜ ਸੱਤ ਕਰੇ ਲੈ ਤੇ ਮੰਮੀ
ਉਧਰ ਗੇਟ ਚ ਕਰਨ ਕੋ ਬਹਿ ਗਈ। ਕੱਲ ਤਾਂ ਕਰਨ ਦਾ ਪੈਰ ਨਾ ਲੱਗੇ ਥੱਲੇ।
ਚਲੀ ਤਾਂ ਬਣਾ ਲਈ ਅੱਜ ਮੈंने
ਹੂੰ
ਹਾਂ ਮੰਮੀ ਕੋਲ ਦੇ ਕੇ ਆਈ ਮੈਂ ਸਵੇਰ ਤੋਂ ਦਾਲ ਹੀ ਬਣਾਉਣੀ ਫਿਰ।
ਅੱਛਾ ਤੁਸੀਂ ਕਾਕੇ ਨੂੰ ਦੀਦੀ ਕੋ ਪਾ ਦੋ।
ਹੂੰ
ਅੱਛਾ ਰਾਤ ਦੇ 2 ਵਜੇ ਉੱਠ ਕੇ ਰੋਣ ਲੱਗ ਗਏ ਨੇ ਪੋਟੀ ਕਰ ਲਈ ਤੇ ਮੈਂ ਸਾਫ ਲੋਂਦੀ
ਕੱਲ ਨੂੰ ਤਾਂ ਦਾਲ ਬਣਾਉਂਗੀ ਚੱਲ ਹੋਣਾ ਜੋਗਾ
ਮੈਂ ਤਾਂ ਹੀ ਥੋੜੀ ਗਈ ਮੈਂ ਚੱਲ ਟਾਈਮ ਹੋ ਜਾਣਾ।
ਕਾਤੇ ਆ ਇਹ? ਲਵਾਈ ਕਾਤੇ ਤੈਂ? ਉੱਠ ਕੇ।
ਹੂੰ।
ਦਾਲ ਬਣ ਗਈ।
ਇੰਨਾ ਬਾਪੂ ਸਿਆਣਾ ਬਣਿਆ ਹੋਇਆ ਤਾਂ ਕਰਨ ਤਾਂ ਪੈਰ ਨਾ ਲੱਗੇ ਉਹਦਾ ਤਾਂ।
ਮੈਂ ਭਾਂਡੇ ਭੁੰਡੇ ਮਾਂਜ ਲਏ ਸਾਰੇ ਰਸੋਈ ਦੇ।
ਕੰਨ ਨੂੰ ਤਾਂ ਚਾਅ ਨਿਆਣੇ ਦਾ ਬਹੁਤ ਹੈ।
ਅੱਛਾ।
ਪਰਸੋਂ ਦੀਦੀ ਕਹਿੰਦੀ ਜਦ ਮੈਂ ਆਈ
ਹੂੰ।
ਲੱਗੇ ਵੇ
ਕਹਿੰਦੀ ਮੇਰੇ ਤੇ ਹਰਖ ਦਿਖਾਵੇ ਸਾਰੇ ਪਿੰਡ ਨੂੰ ਪਤਾ ਮੈਨੂੰ ਪਤਾ ਨਹੀਂ ਮੈਂ ਮਾਮਾ ਬਣ ਗਿਆ।
ਨਾ ਲਾ ਲਈ। ਚਲ ਗਏ ਤੇ 11 ਕੁ ਵਜੇ ਚੱਲ ਗਏ 10 ਕੁ ਵਜੇ ਚੱਲ ਗਏ ਸਾਢੇ ਕੁ ਦਸ।
ਹਾਂ ਸਕੂਲ ਗਿਆ ਵਾ ਤਾਂ।
ਹੋਰ ਕਰਨ ਨਾਲ ਵੀ ਮੇਰੇ ਵਾਲੀ ਹੋਈ।
ਕਹਿੰਦਾ ਕਹਿੰਦਾ ਮੈਨੂੰ ਸਾਰੇ ਪਿੰਡ ਕਹਿੰਦੇ ਤੇਰੇ ਤੂੰ ਮਾਮਾ ਬਣ ਗਿਆ।
ਕਹਿੰਦਾ ਮੇਰੇ
ਕਹਿੰਦਾ ਮੈਨੂੰ ਤੁਸੀਂ ਦੱਸਦੇ ਨਹੀਂ ਵੀ ਮੈਂ ਮਾਮਾ ਬਣ ਗਿਆ।
ਨਾ ਉਹ ਕਹਿੰਦਾ ਉਧਰ ਤੇ ਉਹ ਆਪਣੀ ਕਿਆ ਉਹਦੇ ਨਾਲ ਅਭੀ ਦੀ ਮੰਮੀ ਹੱਸਦੀ ਆਵੇ ਕਹਿੰਦਾ ਅੰਦਰ ਤੇ।
ਹੂੰ।
ਹਾਂ।
ਕਹਿੰਦਾ ਮੈਂ ਕਿਹਾ ਆਂਟੀ ਬੜੀ ਖੁਸ਼ ਆ ਤੂੰ। ਕਹਿੰਦੀ ਮੈਂ ਤਾਂ ਖੁਸ਼ ਆ ਕਰਨ ਤੂੰ ਮਾਮਾ ਬਣ ਗਿਆ।
ਹਾਂ।
ਕਹਿੰਦਾ ਮੈਂ ਕਿਹਾ ਮੈਂ ਮਾਮਾ ਬਣ ਗਿਆ।
ਹਾਂ।
ਲੈ ਕਹਿੰਦੀ ਹੋਰ ਕਹਿੰਦਾ ਜੈਸਮੀਨ ਤੇ ਕਹਿੰਦੀ ਕੁੜੀ ਹੋਈ ਛੋਟੀ ਜਿਹੀ ਕਹਿੰਦਾ ਮੈਂ ਉੱਥੇ ਤੇ ਭੱਜ ਕੇ ਆਇਆ।
ਨਾਲੇ ਪਤਾ ਵੀ ਮੈਂ ਬਣਿਆ ਭਾਈ ਮਾਮਾ ਵੀ ਅਮਨ ਕਹਿੰਦੀ ਕਹਿੰਦੀ ਤੇਰਾ ਮਾਮਾ ਹੈ ਹਰਪ੍ਰੀਤ।
ਨਹੀਂ ਉਹ ਇੱਧਰੋਂ ਇੱਧਰ ਦਾ ਨਹੀਂ ਤਾਂ ਪਤਾ।
ਪਤਾ ਹੀ ਨਹੀਂ ਤਾਂ ਉਹਨੂੰ।
ਹਾਂ।
ਕਹਿੰਦਾ ਮੈਂ ਭੱਜ ਕੇ ਆਇਆ ਕਹਿੰਦਾ ਮੈਂ ਪਾਪਾ ਨੂੰ ਫੋਨ ਕਰਿਆ ਵੀ ਪਾਪਾ ਕਿੱਥੇ ਆ? ਕਹਿੰਦਾ ਮੈਂ ਉੱਥੇ ਆ ਵੀ ਉਹ ਰੋਪੜ ਵੀ ਜੈਸਮੀਨ ਕੋਲ ਕੁੜੀ ਹੋਈ।
ਹਾਂ।
ਕੁਛ ਨਹੀਂ ਬੋਲਿਆ ਗੁੱਸੇ ਗੁੱਸੇ ਜਦੇ ਫੋਨ ਕੱਟਤਾ।
ਲੈ ਮੈਨੂੰ ਭਾਈ ਫੋਨ ਕਰੇ। ਅੱਛਾ ਤੂੰ ਕਿੱਥੇ ਆ? ਮੈਂ ਕਿਹਾ ਮੈਂ ਦੀਦੀ ਕੋਲ।
ਮੈਨੂੰ ਨਹੀਂ ਦੱਸੀ।
ਅੱਛਾ ਤੂੰ ਤਾਂ ਕਹਿੰਦੀ ਘਰ ਨੂੰ ਮੈਂ ਪੀਜ਼ਾ ਲੈ ਕੇ ਆਉਂਗੀ।
ਹਾਂ ਕਹਿੰਦਾ ਤੂੰ ਤਾਂ ਕਹਿੰਦੀ ਪੀਜ਼ਾ ਲੈ ਕੇ ਆਉਂਗੀ ਆਪਣੇ ਆਪ ਤੇ ਦੱਸਣਾ ਚਾਹੁੰਦਾ ਤਾਂ ਕਹਿੰਦਾ ਮੁੰਡੇ ਮੈਨੂੰ ਸਾਰੇ ਕਹਿੰਦੇ ਆ ਕਰਨ ਤੂੰ ਮਾਮਾ ਬਣ ਗਿਆ ਮਾਮਾ ਬਣ ਗਿਆ ਕਹਿੰਦਾ ਮੈਨੂੰ ਪਤਾ ਹੀ ਨਹੀਂ।
ਨਾ ਘਰਦਿਆਂ ਨੂੰ ਦੱਸਿਆ ਨੀ।
ਕਹਿੰਦਾ ਮੈਨੂੰ ਪਤਾ ਹੀ ਨਹੀਂ ਵੀ ਮੈਂ ਮਾਮਾ ਬਣ ਗਿਆ।
ਤੇ ਮੈਂ ਇਹਨੂੰ ਕਿਹਾ ਤਾਂ ਮੈਂ ਕਿ ਤੂੰ ਉਹਨੂੰ ਨਾਲੇ ਲੈ ਆਉਂਦੀ।
ਮੈਨੂੰ ਕਿ ਬੜਾ ਪਤਾ ਤਾਂ।
ਮੈਨੂੰ ਤਾਂ ਜਦ ਤੁਹਾਡਾ ਫੋਨ ਆਇਆ।
ਜੇ ਮੰਮੀ ਨੂੰ ਦੱਸ ਦਿੰਦੇ ਮੰਮੀ ਨੇ ਤਾਂ ਉਹੀ ਅੱਧੇ ਪਿੰਡ 'ਚ ਪਤਾ ਲਾ ਦੇਣਾ ਸੀ। ਮੰਮੀ ਨੇ ਰੋ ਰੋ ਕੇ।
ਨਹੀਂ ਮੇਰੇ ਕੋਲ ਫੋਨ ਗਿਆ ਜਦ ਹੋ ਗਈ ਤੀ ਗੁੜੀਆ ਦੀ।
ਸਟੇਟਸ ਦੇਖਿਆ ਤਾਂ ਪਤਾ ਨਹੀਂ ਨਾ।
ਸਟੇਟਸ ਨਹੀਂ ਮੇਰੇ ਕੋਲ ਫੋਨ ਆਇਆ ਤਾ।
ਮੰਮੀ ਹਾਂ ਜਦ ਆਈ ਹੋਤੀ ਨਾ ਤੇ ਗਈ ਦੀ ਭੋਗ ਤੇ ਨਾ ਸੱਸ ਦਾ।
ਹਾਂ।
ਹਾਂ ਦੱਸਦੀ ਤੀ ਬੇਬੇ ਨੂੰ ਜਦ ਮੈਂ ਫੋਨ ਕਰਿਆ।
ਆ ਕੇ ਹਾਂ ਮੈਂ ਅੰਦਰ ਹੀ ਨਾ ਆ ਕੇ ਫਟਾਫਟ ਫੋਨ ਚੱਕਿਆ ਕਹਿੰਦੀ ਕਿਹਦਾ ਆਇਆ?
ਜਦ ਇਹ ਉੱਪਰ ਸ਼ਿਫਟ ਕਰਤੀ ਤੀ 2:30 ਵਜੇ ਦਾ ਜਾਣਾ ਮੈਂ ਦਾ 2:29 ਦਾ।
ਅੱਛਾ। ਅੱਛਾ।
ਸ਼ੁਭ ਬੂਆ ਬਣੀ।
ਮਾਸੀ
ਮਾਸੀ।
ਮਾਸੀ।
ਐ ਪਤਾ ਹੀ ਨੀ ਲੱਗਦਾ ਰਿਸ਼ਤਿਆਂ ਦਾ।
ਉਹ ਮੈਨੂੰ ਨੀ ਪਤਾ।
ਤੇ ਕਿਆ ਕਹਿਣਾ ਨਿਆਣੇ
ਇਹਨੂੰ ਬਿਠਾ ਕੇ ਨਾ ਰਿਸ਼ਤੇ ਸਿਖਾਓ ਵੀ ਕਿਹੜਾ ਕਿਆ ਲੱਗਦਾ।
ਉੱਥੇ ਗਈ ਜਣ ਉਹ ਬਿੰਦਰਾ ਖਾਲੇ ਨਿਆਣੇ ਆਏ ਤੇ ਕੁਛ ਕੁਛ ਸ਼ੁੱਭੂ ਹੋ ਗਈ ਕੁਛ ਹੋਰ। ਮੈਂ ਕਿਹਾ ਹੋਈ ਵੀ ਤਾਂ ਜੀਆ ਘਾਤ ਜੀਓ ਆ। ਕੋਈ ਮਾਸੀ ਆ ਵਿੱਚੇ ਮਾਮਾ ਏ।
ਹਾਂ। ਮਾਮਾ ਨਾਨੀ।
ਵਿੱਚੇ ਨਾਨੀ ਆ ਵਿੱਚੇ ਦਾਦੀ ਵਿੱਚੇ ਭੂਆ।
ਨਾਨਾ ਹੀ ਆ।
ਮਾਂ ਦੀ ਦਾ ਮੁੰਡਾ ਗੋਦੀ ਮਾਮਾ।
ਮਾਮੀ ਨਹੀਂ ਹਜੇ ਕਿਸੇ ਦੀ ਵੀ।
ਨਾ ਕੋਈ ਨਾ ਵਿਆਹ ਹੋ ਜਾਣ ਦੇ ਮਾਮੇ ਦੇ।
ਹਾਂ ਨਾਨਾ।
ਨਾ ਮਾਮੀ ਆ ਜਾਣੀ।
ਨਾ ਪਹਿਲਾਂ ਤਾਂ ਮਾਮ ਆ ਜਾਣਾ ਮਾਮੀ ਨੇ ਜਨਵਰੀ
ਮਾਮੀ ਨੇ
ਮਾਮੀ ਨੇ ਜਨਵਰੀ ਚ ਆ ਜਾਣਾ।
ਚ। ਲੈ ਜਨਵਰੀ ਚ ਮਾਮੀ ਆਈ ਖੜੀ ਆ।
ਮਾਮੀ ਨੇ ਜਨਵਰੀ ਚ ਆ ਜਾਣਾ।
ਹੈਂ? ਮੱਛਰ ਲੜ ਗਿਆ।
ਮੈਂ ਕਰਨ ਨੂੰ ਕਿਹਾ ਮੈਂ ਕਿਹਾ ਨਵੀਂ ਭਾਬੀ ਨੇ ਆਇਆ ਤੂੰ ਜਾਇਆ ਕਰੀਂ ਉਹਦੇ ਕੋਲੇ ਲਾ ਦੇਣਾ ਫਿਰ ਤੂੰ ਟਿਊਸ਼ਨ।
ਹੂੰ।
ਹਾਂ ਪੜਾ ਦੇ ਫਿਰ।
ਹੂੰ।
ਹਾਂ।
ਐ ਪਤਾ ਨੀ ਭਾਬੀ ਨੇ ਬਣਾਊਗਾ ਲੜ ਕੇ ਆ ਜਾਣਾ।
ਇਹ ਡਰ ਚ ਪੜੀ ਜਾਣਾ ਉਹਨੇ ਕਿਤੇ ਨਵੀਂ ਭਾਬੀ ਝਿੜਕਣ
ਇਹ ਆਪਣੇ ਘਰ ਨਹੀਂ ਪੜ੍ਹਦੇ ਉਹਨੇ ਕਹਿਣਾ ਬੇਬੇ ਬੈਠੀ ਐ ਇਹਨੇ ਕਿਹੜੇ ਮੈਨੂੰ ਕੁਛ ਕਹਿਣਾ।
ਬੇਬੇ
ਹਾਂ।
ਆਹੋ।
ਬੇਬੇ ਇੱਕ ਗੱਲ ਆ ਹੋਰ ਸਾਰੇ ਨਿਆਣਿਆਂ ਚ ਨਗੋਚਾਂ ਕੱਢ ਜੂਗੀ।
ਕਰਨ ਚ ਨਹੀਂ ਕੱਢਦੀ।
ਮਜਾਲ ਜੇ ਕਰਨ ਚ ਇੱਕ ਕੱਢ ਜਾਵੇ ਪਤਾ ਕਿ ਇਹ ਤਾਂ ਮੁੰਡਾ ਕੁਛ ਨਹੀਂ ਖਾਂਦਾ।
ਨਹੀਂ ਉਹਨੇ ਕਹਿਣਾ ਕਰਨ ਪਹਿਲਾਂ ਤੂੰ ਰੋਟੀ ਖਾ ਲੈ।
ਹਾਂ।
ਨਾ ਨਾ ਵਿਆਹਾਂ ਚ ਵੀ ਨਾਲੇ
ਜੱਟ ਦਾ ਕਹਿੰਦਾ ਕੁਛ ਖਾਣ ਦੇ
ਕਿਆ ਕਰਕੇ ਆਇਆ ਕਿਆ ਕਰਕੇ
ਨਹੀਂ ਸੁਣ ਵਿਆਹਾਂ ਚ ਸਾਰਾ ਕੁਛ ਖਾ ਲੂਗਾ।
ਕਰਨ ਰੋਟੀ ਖਾ ਲੈ ਪਹਿਲਾਂ।
ਮੁੰਡੇ ਨੇ ਤਾਂ ਮੈਂ ਕੁਛ ਖਾਂਦਾ ਹੀ ਨਹੀਂ ਦੇਖਿਆ। ਪਤਾ ਨਹੀਂ ਖਾਧਾ ਕਿ ਨਹੀਂ ਖਾਧਾ।
ਫੇਰ ਕੋਈ ਨਾ।
ਮੈਂ ਕਿਹਾ ਖਾ ਲਿਆ ਉਹਨੇ।
ਕਹਿਣਾ ਤਾਂ ਸ਼ੁਰੂ ਤੋਂ ਹੀ
ਉਹਨੂੰ ਸ਼ੁਰੂ ਤੋਂ ਹੀ ਕਰਦੀ
ਸ਼ੁਰੂ
ਆ ਸ਼ੁਰੂ ਤੋਂ
ਆ।
ਤੋਂ ਹੀ ਯਾਰ ਸ਼ੁਰੂ ਤੋਂ ਹੀ।
ਉਹਦਾ ਮਨ ਜਾ ਨਹੀਂ ਖੜਦਾ।
ਲੈ ਆਏ ਰੱਖਿਆ ਬਾਤ।
ਹੂੰ।
ਉਹ ਮੱਛਰ ਲੜ ਗਿਆ।
ਸੌਂ ਗਿਆ? ਨਾ ਸੌਂ ਗਈ।
ਇਹ ਮੁੰਡਾ ਹੀ ਨਿਕਲੀ ਜਾਂਦਾ ਜੈਸਮੀਨ ਤੇਰੇ ਚਾਚੇ ਨੇ ਵੀ ਮੁੰਡਾ ਹੀ ਨਿਕਲਿਆ।
ਸਹੀ ਗੱਲ।
ਕਹਿੰਦਾ ਮਾਂ ਪੁੱਤ ਠੀਕ ਹੈ?
ਆ ਗਿਆ ਹੈ ਠੀਕ ਹੈ
ਨਿਕਲਦਾ ਆਇਓ
ਇਹ ਚੱਲ ਕੋਈ ਨਾ ਪੁੱਤੀਆਂ ਵੀ ਮੁੰਡਿਆਂ ਵਰਗੀਆਂ ਹੀ ਐ।
ਨਹੀਂ ਧੀਆਂ ਤਾਂ
ਕੋਈ ਫ਼ਰਕ ਨਹੀਂ ਆਪਣੀ
ਅੱਜ ਕੱਲ ਦੇ ਜ਼ਮਾਨੇ 'ਚ ਤਾਂ ਮੁੰਡਿਆਂ
ਜ਼ਿਆਦਾ ਉਹ ਹੁੰਦੀਆਂ।
ਜਿਹੜੀ ਉਹ ਗੱਲ ਆ ਵੀ ਜ਼ਬਾਨ ਪਰ
ਬਰਾਬਰ ਹੀ ਆ।
ਨਹੀਂ ਇਹ ਜ਼ਿਆਦਾ ਕਰਦੀਆਂ ਇਹ ਸਗੋਂ।
ਆਈ ਜਾਂਦਾ। ਕੁੜੀਆਂ ਦਾ ਮੁੰਡਿਆਂ ਨਾਲੋਂ
ਜ਼ਿਆਦਾ ਕਰਦੀ ਆ
ਹਾਂ
ਜ਼ਿਆਦਾ
ਜ਼ਿਆਦਾ ਕਰਦੀਆਂ।
ਜ਼ਿਆਦਾ ਕਰਦੀਆਂ ਇਹ।
ਕਰਦੀਆਂ ਤਾਂ ਇਹਨਾਂ ਨਾਲ ਹੁਣ ਕੋਈ ਫ਼ਰਕ ਬੁੜੀਆਂ ਸਿਆਣੀਆਂ ਕਰੇ ਕਰਦੇ ਹੁਣ ਤਾਂ ਕੋਈ ਫ਼ਰਕ ਨਹੀਂ
ਜਿਹੜੇ ਉਹ ਮੂੰਹ ਤੋਂ ਨਿਕਲ ਜਾਂਦਾ।
ਹਾਂ ਹੁਣ ਨੀ ਕੋਈ ਵੀ ਕਰਦਾ।
ਕਰਦਾ ਕੁੜੀ ਹੋਵੇ ਕੁੜੀ ਮੁੰਡਾ
ਲੈ ਖੜੀ ਹੋ ਬੈਠੀ ਹੋ।
ਨਹੀਂ ਹੁਣ ਤਾਂ ਸਗੋਂ
ਨਾ ਪਹਿਲਾਂ ਤਾਂ ਮੈਂ ਵੀ ਗੈਸ ਲੈ ਜਾਵਾਂ ਸਾਰੇ ਕਹਿੰਦੇ ਖੁਸ਼ਖਬਰੀ ਆ ਜਿਹੜੀਆਂ ਬਾਹਰ ਆਉਂਦੀਆਂ ਆਂਟੀਆਂ ਵੀ ਵਧਾਈਆਂ ਹੋ ਗਈਆਂ ਵਧਾਈਆਂ।
ਹਾਂ।
ਮੈਂ ਚੱਲ ਚੱਲ ਮੁੰਡਾ ਹੋਊਗਾ ਕਿਹੜਾ ਪਤਾ ਦਾ ਜਾਂ ਡਾਕਟਰ ਨੇ ਦੱਸਿਆ ਮੈਂ ਕਿਹਾ ਫੇਰ ਵੀ ਚੱਲ ਖੁਸ਼ੀ ਆ ਮੈਨੂੰ ਬਹੁਤ ਖੁਸ਼ੀ ਆ।
ਹਾਂ।
ਹੂੰ।
ਵੀ ਠੀਕ ਠਾਕ ਹੋ ਗਏ ਇਹੀ ਬਹੁਤ ਆ।
ਉਸ ਟਾਈਮ ਤਾਂ ਹੁੰਦਾ ਸੀ ਪੁੱਤ
ਹੂੰ।
ਮੇਨ ਤਾਂ ਨਾ ਬੜੇ ਆਪਰੇਸ਼ਨ ਤੋਂ ਬਚ ਗਈ ਇਹੀ ਬਹੁਤ ਆ।
ਤੇਰਾ ਹੱਡ ਸਰੀਰ ਤੇ ਹਾਂ
ਨਹੀਂ ਦੁੱਖ ਝੱਲਣਾ ਬਹੁਤ ਔਖਾ।
ਕੁੜੀਆਂ ਤਾਂ ਸਗੋਂ ਜ਼ਿਆਦਾ ਸੁਣਦੀਆਂ ਏ।
ਉਹੀ ਤਾਂ ਗੱਲ।
ਮੁੰਡੇ ਸੁਣਦੇ ਨਹੀਂ
ਮੁੰਡਿਆਂ ਨਾਲੋਂ ਕੁੜੀਆਂ ਜ਼ਿਆਦਾ ਮੋਹ।
ਮੁੰਡੇ ਘੱਟ ਸੁਣਦੇ ਆ। ਮੁੰਡਿਆਂ ਨੂੰ ਐ ਨਹੀਂ ਆਪਣੇ ਆਪ ਤਾਂ ਦਿਖਦਾ ਵੀ ਮਾਂ ਦਾ ਸਿਰ ਦੁਖਦੀ ਆ, ਅਸੀਂ ਕੰਮ ਕਰ ਲਈਏ।
ਹੂੰ।
ਮੁੰਡੇ ਕਹਿੰਦੇ ਚੱਲ ਕੋਈ ਨਾ।
ਪਹਿਲਾਂ ਦੇਖੀ ਜਾਣਗੇ ਫੇਰ ਵੱਜੇ ਤੇ ਵੱਜਦੇ ਆ ਵੀ ਜਦ ਵੱਜਦਾ।
ਮੁੰਡਿਆਂ ਨੂੰ ਬਾਹਰ ਕੰਮ ਹੁੰਦਾ।
ਕਹਿ ਨਹੀਂ ਵੱਜਦਾ ਫਿਰ ਤਾਂ ਬਾਹਰੇ ਵੱਜਦੇ ਜਾ ਕੇ।
ਨਾ ਮੈਂ ਦੀਦੀ ਦੀਦੀ ਨੇ ਦੱਸ ਦੇਣਾ ਮੈਂ ਕਿ ਵੱਜੇ ਤੇ ਵੱਜਦਾ ਕਿ ਬਜਾਏ ਤੇ ਵੱਜਦਾ?
ਬਜਾਏ ਤੇ
ਬਜਾਏ ਤੇ ਵੱਜਦਾ ਦੇਖ ਲਾ।
ਤੇ ਬਾ
ਨਹੀਂ ਐ ਇਹ ਐ ਤਾਂ ਕੰਮ ਸਾਰਾ ਕਰਾ ਦਿੰਦਾ ਝਾੜ ਚੜੀਆ ਮੇਰੇ ਨਾਲ ਕਰਾ।
ਆ ਮੁੰਡਿਆਂ 'ਚ ਕਮੀ ਆ।
ਹੂੰ ਹੁਣ ਹੁਣ। ਅੱਜ ਅਲਮਾਰੀਆਂ ਸਾਫ਼ ਕਰਾ ਕੇ ਆਇਆ।
ਇਹ ਹੁਣ ਨਾ ਕਹੋਗੇ ਹੁਣ ਨਾ ਕਹੋ।
ਇਹ ਸਾਰਾ ਮੇਰੇ ਨਾਲ ਕਰਵਾਇਆ
ਜਿੱਦਾਂ ਨਹੀਂ ਕਹੂਗਾ ਉਧਰ ਕਰਾ ਕੇ ਆਇਓ।
ਹਾਂ।
ਤੇ ਬਾਹਰਲੇ ਕੰਮ ਕੌਣ ਕਰੂ ਬਈ?
ਨਹੀਂ ਐ ਤਾਂ
ਖੇਤਾਂ ਦੇ।
ਮੁੰਡਾ ਕਾਹਤੇ ਕਹਿੰਦੇ ਫਿਰ ਮੁੰਡੇ ਨੇ ਸਾਰੇ ਕੰਮ ਕਰਨੇ ਹੁੰਦੇ ਆ।
ਬੁਰਾਈ ਵੀ ਨਾ ਕਰ ਦੋ
ਝਾੜ ਚੜ੍ਹ ਕੇ ਕਰਾਉਂਦਾ ਕਿਹੜੇ ਕੋਈ ਹੈਗਾ ਹੀ ਨਾਲ ਕਰਵਾਉਣੇ ਨੂੰ ਕੋਈ ਨਹੀਂ ਮਿਲਦੀ ਹੈਗੀ।
ਘਰੇ ਜਾ ਕੇ ਕੰਮ ਵੀ
ਹੁਣ ਤਾਂ ਕੰਮ ਨਿਬੜ ਗਏ।
ਉਹ ਆ ਜਾਂਦੀਆਂ ਦੀਆਂ ਕੁੜੀਆਂ।
ਹੁਣ ਤਾਂ ਕਹਿ ਲਓ ਹੁਣ ਤਾਂ ਕੰਮ ਨਿਬੜ ਲਏ।
ਨਾ ਨਾ ਮੇਰਾ ਪੁੱਤ ਤਾਂ ਬਹੁਤ ਮੈਂ ਦੇਖੀ ਵੀਡੀਓ ਬਹੁਤ ਕੰਮ ਕਰਦਾ।
ਹਾਂਜੀ ਨਹੀਂ ਕਰਵਾਉਂਦਾ। ਨਹੀਂ ਅੱਜ ਆ ਕੱਪ ਬੋਰਡ
ਕੋਈ ਨੀ, ਸੂਟ ਸੂਟ ਦਵਾ ਦੂੰਗਾ ਕੋਈ ਨਹੀਂ ਸੂਟ ਦਵਾ ਦੂੰਗਾ।
ਹੈਂ? ਕੋਈ ਨਾ ਤੈਨੂੰ ਮੈਂ ਹੀ ਦਵਾ ਦੂੰਗੀ ਪੈਂਟ ਸ਼ਰਟ ਤੂੰ ਮੰਮੀ ਨਾਲ ਕੰਮ ਕਰਾ ਦੀ।
ਹਰਗੁਣ। ਹੌਲੀ ਹੌਲੀ ਯਾਦ ਹੋਊਗਾ।
ਇਸ਼ਾਰੇ ਨਾਲ ਸਮਝਾਉਂਦੀ ਐ ਕਰਦੀ ਹੈ। ਇੱਧਰ
ਇੱਧਰ ਨਾਨੀ ਤਾਂ ਰੋਂਦੀ ਰਹੀ ਨਾਨਾ ਵੀ ਰੋਣ ਲੱਗ ਗਿਆ ਭੈਣੇ ਬਾਅਦ ਚ। ਪਤਾ ਨਹੀਂ ਇਹ ਵੀ ਰੋਇਆ ਉੱਥੇ।
ਪਤਾ ਕਾਹਤੇ ਮੈਂ ਇਹਨਾਂ ਦੇ ਹੱਥਾਂ 'ਚ ਪਲੀ ਹੋਈ ਆ।
ਹਾਂ। ਲੈ ਜਦ ਤੂੰ ਨਹੀਂ ਸੀ ਆਈ।
ਮੇਰੇ ਖੁਸ਼ੀ ਦੇਖ ਕੇ ਜਾਂ ਕੁਝ ਵੀ ਵੀ ਸਾਡੀ ਕੁੜੀ ਨੇ ਤਾਂ ਜਿੱਤ ਗਈ ਮਤਲਬ ਮੰਨ ਲਓ ਮਾਂ ਬਾਪ ਨੂੰ ਹੋਏ ਜਾਂਦਾ।
ਕੋਈ ਟੇਸਟ ਹੈਗਾ ਇਹਦਾ?
ਆਹ ਗੱਲ ਹੈ।
ਲੈ ਮੈਂ ਕਿਹਾ ਇੱਕ ਤਾਂ ਰੋਂਦੇ ਰਹਿੰਦਾ ਦੂਆ ਵੀ ਰੋਣ ਲੱਗ ਗਿਆ।
ਅੱਛਾ ਮੈਂ ਤਾਂ ਹੀ ਕਹਾਂ ਵੀ ਮੈਨੂੰ ਇੱਕ ਵੀ ਮੈਂ ਵਿੱਕੀ ਦੇ ਕੋਲ ਜਾ ਕੇ ਬੈਠ ਗਈ ਵੀ ਕੁਰਸੀ ਪਰ ਵੀ ਵਿੱਕੀ ਨੇ ਮੈਨੂੰ ਇੱਕ ਵਾਰ ਨਹੀਂ ਕਿਹਾ ਵੀ ਭਾਬੀ ਚੁੱਪ ਕਰ ਜਾ ਕਿਆ ਗੱਲ ਹੋ ਗਈ। ਮੈਨੂੰ ਕਿਆ ਪਤਾ ਵੀ ਪਹਿਲੇ ਬੁਲਬੁਲਾ ਫੁੱਟਿਆ ਵਾ।
ਹੁੰਦਾ ਅਸੀਂ ਹੱਥਾਂ 'ਚ ਖੇਲੇ ਹੋਏ ਆ।
ਮੈਨੂੰ ਕਿਆ
ਨਹੀਂ ਜਦ ਡਾਕਟਰ ਨੇ ਫੜਾਤੀ ਤੇ ਮੈਨੂੰ ਜਦ ਤਾਂ ਤੂੰ ਤਾਂ ਬਹੁਤ ਲੇਟ ਆਈ ਆ।
ਮੈਂ ਮੰਨ ਗਈ ਮੈਂ ਉਹ ਗੱਲ ਕਰਦੀ ਆ। ਇਹਨਾਂ ਨੂੰ ਵਿਸ਼ਵਾਸ ਨਹੀਂ ਤਾਂ ਵੀ ਇਹ ਤਾਂ ਜਮਾ ਨਹੀਂ ਦੁੱਖ ਸਹਾਰਦੀ ਹੈ ਕਿੰਨੇ ਇੰਨਾ ਬੜਾ ਸੁੱਟ ਗਈ। ਤਾਂ ਕਰਕੇ। ਚੱਲ ਕੋਈ ਨੀ। ਮੰਮੀ ਨੂੰ ਫੜਾ ਦੋ ਹੁਣ ਮਹਿਕ ਨੂੰ ਫੜਾ ਦੋ।
ਇਹ ਹਾਂ।
ਹੂੰ। ਉਹ ਦੇਖੀ।
ਨੈਕਸਟ ਪਲੀਜ਼
ਬਹਿ ਜਾਓ ਬਹਿ ਜਾਓ।
ਇੱਥੇ ਹਵਾ ਲੱਗਦੀ ਹੋਣੀ ਨਾ।
ਸਾਹਮਣੇ ਹਵਾ ਹੈ।
ਇਹ ਭਾਈ ਮੈਂ ਤਾਂ ਰਵਿੰਦਰ ਵਰਗੀ ਓ ਲੱਗਦੀ ਹੈ।
ਚਲੋ ਬਾਈ ਜਿਹੜੀ ਇਹਦੀ ਪੜਨਾਨੀ ਤੀ ਉਹ ਤਾਂ ਕਹਿ ਗਈ। ਕਹਿੰਦੀ ਵੀ ਇਹ ਕਿਸੇ ਤੇ ਨਹੀਂ ਗਈ।
ਆਰੇ ਨੱਕ ਨੂੰ ਕੱਖਾਂ ਜਮਾ ਇਹਦੇ ਵਰਗੀਆਂ ਹੀ ਆ।
ਹੌਲੀ ਹੌਲੀ ਪਤਾ ਲੱਗੂਗਾ।
ਹੂੰ।
ਹਾਲ ਤਾਂ ਕਈ ਰੰਗ ਰੂਪ ਬਦਲਨੇ
ਹੱਸ ਤਾਂ ਬਦਲਨੇ ਆ।
ਆੜਾ ਆਇਆ ਮੈਨੂੰ ਗਿਫਟ ਲੈ ਕੇ ਆਇਆ ਐਕਸਟੈਂਸ਼ਨ ਬੋਰਡ।
ਅੱਛਾ।
ਠੀਕ ਹੈ ਨਵਾਂ ਲੈ ਕੇ ਲੈ ਕੇ ਆਏ ਹੁਣ।
ਠੀਕ ਠਾਕ ਹੈ ਜੀ? ਆਜੋ ਆਜੋ ਆਜੋ। ਉਹ ਸੈਨੀਟਾਈਜ਼ਰ ਕਰਾ ਦੇ।
ਸੈਨੀਟਾਈਜ਼ ਕਰਾ ਦਿਓ ਦੀਦੀ ਮੈਂ।
ਕਰਾ ਦੇ ਮਾੜਾ ਜਿਹਾ। ਸਤਿ ਸ਼੍ਰੀ ਅਕਾਲ।
ਵੀ ਕਰਾ ਦਿਆਂ
ਉਧਰ ਉਧਰ ਵੀ ਕਰਾ ਦੇ ਵੀਰ ਦੇ। ਇੱਧਰ ਆ ਜਾ ਕੱਲ ਪੁੱਤ ਕੀ ਹਾਲ ਹੈ ਜੀ? ਠੀਕ ਠਾਕ?
ਇਹ ਬੜਾ ਮਾਮਾ ਆਇਆ ਬਈ ਮੁੰਡੇ ਦਾ।
ਹਾਂ ਜੀ ਹਾਂ। ਬੜੇ ਮਾਮਾ ਜੀ ਆ ਗਏ। ਛੋਟੇ ਮਾਮਾ ਜੀ ਕਹਿੰਦੇ ਭਾਈ ਮੇਰੇ ਗੱਲ ਧੱਕਾ ਹੋ ਗਿਆ ਮੈਨੂੰ ਪਤਾ ਨਹੀਂ ਲੱਗਿਆ।
ਐਸੀ ਕਰ।
ਬਣ ਗਿਆ ਬਸ ਮਸਲਾ ਹੀ ਮਸਲਾ ਦਬਗਾ
ਮੈਂ ਮੈਂ ਕਹਿੰਦਾ ਵੀ ਮੇਰੇ ਵਾਲੀ ਕੰਮ ਲੱਗਦਾ। ਉਹ ਮੈਂ ਵੀ ਗੱਲ ਥੋੜੀ ਤੇਰੇ ਚੱਕੀ, ਮੈਨੂੰ ਤਾਂ ਆਪ ਉੱਪਰ ਆਇਆ, ਮੈਂ ਕਿਹਾ ਯਾਰ ਕਿਤੇ ਹੋਰੇ ਨਾ ਹੱਥਾਂ ਮਾਰੂਗੇ ਲੰਘ ਜਵੇ।
ਮੈਂ ਬਾਹਰ ਦਾ ਗਰਮੀ ਬਹੁਤ ਹੈ।
ਬੜਾ ਔਖਾ ਕੰਮ ਆ ਇਹ।
ਦਵਾਈ ਆ।
ਕੱਢ ਲਾ ਕੱਢ ਲਾ ਕੱਢ ਲਾ ਜ਼ੋਰ ਲਾ ਲਾ
ਇਹ
ਆ ਆ
ਸਾਰਾ।
ਦੇਖ ਤਾਂ ਸਹੀ।
ਫੜਾ ਦੇਣੀ ਤੀ ਇਹਨੂੰ ਰੱਸੀ ਜੀ, ਇਹਨੇ ਇਹਦੇ ਪਰ ਜ਼ੋਰ ਲਾਈ ਜਾਣਾ। ਆ ਲੈ ਪੁੱਤ, ਆ ਲੈ, ਆ ਲੈ, ਆ ਲੈ।
ਇਹ ਮੂੰਹ ਪਰ ਮਰਾ ਲੂਗਾ।
ਆਹ ਪਰ ਆਹ ਕੁੰਡੀਆਂ ਜਾਣਾ ਮੂੰਹ 'ਚ।
ਪਾਣੀ ਖੋਲਣੀ ਹੈ ਲੈ।
ਅੱਧਾ ਕਹਿੰਦਾ ਫੜਾ ਦੋ ਮੈਨੂੰ ਜਲਦੀ। ਉੱਥੋਂ ਫੜਾ ਦੇ ਮੰਮੀ ਨੇ ਰੋਈ ਜਾ। ਆ ਲੈ, ਲੈ ਲਾ, ਲੈ ਲਾ, ਲੈ ਲੈ ਲਾ।
ਆ ਮੈਂ ਅਰਵਿੰਦਰ
ਹਾਂਜੀ।
ਮੈਂ ਕਿਹਾ ਕਹਿੰਦਾ ਨਾਨਾ ਵੀ ਆਉਂਦਾ। ਮੈਂ ਕਨਫਿਊਜ਼ ਹੋ ਗਈ।
ਹਾਂਜੀ।
ਕਹਿੰਦਾ ਆਉਂਦਾ ਛੜਾ ਨਾਨਾ ਆਉਂਦਾ।
ਅੱਛਾ।
ਮੈਂ ਕਿਹਾ ਕੋਈ ਨਾ ਲੜਦੇ। ਬਹਿ ਜਾ ਪੁੱਤ, ਬਹਿ ਜਾ।
ਲੈ ਚਲੋ। ਬਹਿ।